ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਇਧਰਲੇ ਪਾਸੇ ਵੀਰੇ ਸੰਧੂ, ਇੱਧਰ ਭਦੌੜਾ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਡਾਕਟਰ।
ਠੀਕ ਹੈ ਬਾਈ।
ਹਾਂਜੀ।
ਬਾਈ ਜਿਹੜੀ ਇਹ ਵੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜਾ ਸੂਆ ਸੂੰਦੀ ਆ, ਹਲੇ ਮੰਨ ਕੇ ਚੱਲ ਹਫਤੇ ਵਾਂਗੂ ਕੱਚੀ ਆ।
ਹੂੰ ਠੀਕ ਹੈ ਬਾਈ।
ਹਾਂ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਡਾਕਟਰ ਆਪਾਂ ਨੂੰ ਚੌਂਤੀ ਕਿਲੋ ਦਾ ਰਿਕਾਰਡ ਕਹਿ ਕੇ ਦਿੱਤੀ ਆ।
ਠੀਕ ਆ।
ਇੱਕ ਇਹਦੇ ਮਗਰਲੇ ਕਵੈਣੀ ਵਾਲੇ ਥਾਂ ਤੋਂ ਚੀਪਾ ਆਉਂਦਾ, ਆਪਾਂ ਤਿਲ ਮੰਨ ਕੇ ਦੇਣੀ ਆ।
ਹੂੰ ਤਿਲ ਮੰਨ ਕੇ ਦੇ ਕਵੈਣੀ ਵਾਲੇ ਪਾਸਾ ਮਗਰਲਾ ਥਣ।
ਹਾਂ, ਚੀਪਾ ਆਉਂਦਾ ਮੰਨ ਕੇ ਚੱਲ। ਹਾਂ, ਆ ਆ ਥਾਂ ਡਾਕਟਰ ਉਰਲਾ ਕਵੈਣੀ ਵਾਲਾ ਆਪਾਂ ਤਿਲ ਮੰਨ ਕੇ ਦੇਣੀ ਆ।
ਠੀਕ ਆ ਬਾਈ। ਹੂੰ ਠੀਕ ਆ, ਤਿਲ ਮੰਨ ਕੇ ਦੇਣੀ ਆ।
ਹਾਂ
ਆਰਡਰ ਬੜਾ ਕਮਾਲ ਦਾ ਨਾ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ।
ਡਾਕਟਰ, ਭਾਰਤ ਦਾ ਨਕਸ਼ਾ ਹੀ ਉਧਰ ਇਧਰਲੇ ਪਾਸੇ ਬਹਿ ਕੇ ਦੇਖੋ ਡਾਕਟਰ, ਥਣ ਕਿਵੇਂ ਅਗਲਾ ਕਹਿੰਦਾ ਪੀੜੀ ਦੇ ਪਾਵੇ ਵਾਂਗੂ ਲੱਗੇ ਵਿਆ, ਐਂ ਲੱਗੇ ਵਾ।
ਹੂੰ ਕਿਆ ਪੀੜੀ ਦੇ ਪਾਵੇ ਵਾਂਗੂ ਲੱਗਿਆ ਵਾ।
ਇੱਧਰ ਦੀ ਆਓ ਡਾਕਟਰ ਸਾਹਿਬ, ਇੱਧਰ ਦੀ ਵੀ ਦੇਖੋ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਲੇਵਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਲੈ
ਚੌਂਤੀ ਕਿਲੋ ਦੁੱਧ ਦਿੱਤਾ ਹੋਵੇ ਬੈਠ ਦਾ।
ਚੌਂਤੀ ਲੀਟਰ।
ਹਾਂ, ਇੱਧਰ ਦੀ ਮਾੜਾ ਜਿਹਾ ਲੇਵਾ ਸਮਾਨ ਗੌਰ ਨਾਲ ਦਿਖਾ ਦਿਓ ਇੱਕ ਮਿੰਟ।
ਹੂੰ ਸਹੀ ਗੱਲ ਆ ਬਾਈ, ਕਿਆ ਹੂੰ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਦੇਖੋ ਕਿ ਪੀੜੀ ਦੇ ਪਾਵੇ ਵਾਂਗੂ ਥਣ ਲੱਗਿਆ ਹੋਇਆ ਬੈਠ ਦੇ, ਕੱਲਾ ਕੱਲਾ ਥਣ।
ਨਾੜਾ ਨੂੜਾ ਕਰਮਾਂ ਦੀ ਦੇ ਲੈ ਫੁੱਲ ਚੰਗੀਆਂ ਬਈ, ਕਿਆ ਬਾਤ।
ਹਾਂ, ਫੇਸ ਦਿਖਾ ਦਿਓ ਡਾਕਟਰ।
ਫੇਸ ਬੜਾ ਪਿਆਰਾ ਹਨਾ, ਫੇਸ ਦੇਖੋ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ, ਫਾਰਮ ਵਾਲੀ ਵਹਿੜਾ ਹੈ।
ਹਾਂ ਹਾਂ, ਫਾਰਮ ਚ ਲਿਆਂਦੀ ਆ, ਫਾਰਮ ਦੀ ਆਪਣੇ ਕੋਲ ਡਾਕਟਰ ਵੀਡੀਓ ਵੀ ਆ, ਆਪਦੇ ਫੋਨ ਚ ਬਣਾ ਕੇ ਲਿਆਂਦੀ ਆ।
ਓਕੇ।
ਇਹਦਾ ਜਿਹੜਾ ਰਿਕਾਰਡ ਆ
ਹੂੰ
ਆਪਾਂ ਸਾਰਾ ਦੇ ਦਿਆਂਗੇ ਵੀ ਕਿਹੜਾ ਜੇ ਟੀਕਾ ਲੱਗਿਆ ਵਾ, ਕਿਹੜੇ ਆ ਕਿਹੜੇ ਦੀ ਆਪ ਆ, ਸਾਰਾ ਰਿਕਾਰਡ ਦੇਵਾਂਗੇ।
ਹੂੰ ਠੀਕ ਆ ਬਾਈ।
ਹਾਂ, ਆ ਥਣ ਤੁਹਾਨੂੰ ਦਿਖਾ ਦਿਓ ਲੇਵਾ ਲੂਵਾ ਡਾਕਟਰ,
ਹੂੰ ਫੁੱਲ ਰਾਜੀ ਆ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚੰਗੀ ਆ, ਰਾਜੀ ਫੁੱਲ ਆ, ਪੰਡ ਵਰਗਾ ਲੇਵਾ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ।
ਕੱਦ ਕਾਠ ਦੇਖੋ ਬੈਠ ਦਾ ਡਾਕਟਰ, ਦੂਜਾ ਲੇਵਾ ਲੂਵਾ ਦਿਖਾ ਦਿਓ ਡਾਕਟਰ, ਸਮਾਰ ਕੇ ਥੱਲੇ ਨੀਵੇਂ ਹੋ ਕੇ ਬਹਿ ਕੇ ਦਿਖਾ ਦਿਓ।
ਹੂੰ ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ।
ਹਾਂ ਬਾਈ, ਪੂਰੀ ਠੰਡੀ ਆ, ਫਾਰਮ ਚੋਂ ਆ ਕੇ ਹਾਲੇ ਬੰਨੂ ਹੀ ਆਪਾਂ, ਬਸ ਅੱਧੇ ਘੰਟੇ ਬਾਅਦ ਤੈਨੂੰ ਫੋਨ ਲਾਤਾ, ਬਸ ਲਾਈ ਹੋਈ ਆ ਹਾਲੇ ਆਪਾਂ ਗੱਡੀ ਚੋਂ।
ਠੰਡੀ ਬਹੁਤ ਆ ਨਾ ਜਿਵੇਂ। ਠੀਕ ਆ। ਹੂੰ ਲਾਹੀ ਹੋਈ ਆ ਹਜੇ।
ਹਾਂ ਹਾਂ,
ਠੀਕ ਆ ਬਾਈ। ਹੂੰ ਨੇੜ ਤੋਂ ਚੈੱਕ ਕਰਵਾਉਣਾ, ਨਾੜਾ ਨੂੜਾ ਦੇਖੋ ਲੈ, ਡੇਢ ਗਿੱਠ
ਥਣ ਲੇਵਾ ਡਾਕਟਰ ਸਮਾਰ ਕੇ ਗੌਰ ਨਾਲ ਦਿਖਾ ਦਿਓ, ਜਿਹਨੂੰ ਆਪਾਂ ਪੀੜੀ ਦੇ ਪਾਵਿਆਂ ਵਾਂਗੂ ਕਹਿੰਦੇ ਉਹ ਲੇਵਾ ਲੱਗਿਆ ਵਾ।
ਉਹ ਲੇਵਾ ਲੱਗਾ, ਗਿੱਠ ਲੇਵਾ ਲੈ ਮੂਹਰ ਨੂੰ ਆ ਬਾਈ, ਗਿੱਠ ਲੇਵਾ ਹੀ ਲੈ ਪਿੱਛੇ ਨੂੰ ਦਿਖਾਉਂਦੀ ਆ ਕਰਮ ਵਾਲੀ।
ਹਾਂ
ਫਿਟਿੰਗ ਬਹੁਤ ਚੰਗੀ ਆ ਨਾ ਲੇਵੇ ਦੀ।
ਬਾਈ ਯਾਰ, ਸਾਰੀ ਓਕੇ ਦੀ ਰਿਪੋਰਟ ਹੀ ਆ ਜਮਾ। ਦੇਖੋ ਤੁਸੀਂ ਐਂ ਦੇਖੋ ਲੇਵਾ ਦੇਖੋ ਕਿਹੜੇ ਸਟਾਈਲ ਦਾ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਫੇਸ ਚੰਗਾ, ਬਰੀਕੀ ਦਾ ਵੈੜ, ਫੁੱਲ ਕਰਦਾ, ਪੱਧਰ ਪੁੱਧਰ ਫੁੱਲ ਆ ਉੱਤੋਂ ਬਾਈ। ਮੁੱਲ ਕੀ ਆ ਲੱਖੀ ਵੀਰੇ ਦਾ?
ਮੁੱਲ ਡਾਕਟਰ ਬਹੱਤਰ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ।
ਹਾਂ,
ਠੀਕ ਆ, ਬਹੱਤਰ ਹਜ਼ਾਰ ਰੁਪਇਆ ਮੁੱਲ ਆ ਵੀਰੇ।
ਆਪਾਂ ਦੇ ਫਾਰਮ ਦੇ ਵਿੱਚੋਂ ਆਈ ਆ, ਆਪਣੇ ਕੋਲ ਫਾਰਮ ਦੀ ਵੀਡੀਓ ਆ, ਬਕਾਇਦਾ ਸਾਰਾ ਰਿਕਾਰਡ ਦੇ ਦਿਆਂਗੇ, ਸਮਝ ਗਿਆ?
ਹੂੰ ਠੀਕ ਆ। ਹੂੰ
ਕੋਈ ਐ ਨਹੀਂ ਕਿ ਵੀ ਰਿਕਾਰਡ ਦੇ ਫੁੱਲ ਫੁੱਲ ਫਿਰ ਉੱਪਰ ਆਪਾਂ ਇਹਨਾਂ ਦਾ ਰਿਕਾਰਡ ਦੇਵਾਂਗੇ।
ਮੁੱਲ ਬਹੱਤਰ ਹਜ਼ਾਰ ਵਿੱਚੋਂ ਮਾਨਦਾਨ ਜ਼ਰੂਰ ਹੋ ਜੂ ਬਾਈ।
ਹਾਂ,
ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਤੋਰ ਕੇ ਆਪਾਂ ਹੋਰ ਦਿਖਾ ਦਿੰਦੇ ਇੱਕ ਵਾਰੀ ਲੰਮੀ ਤੋਰਨੀ ਡਾਕਟਰ।
ਨਾ ਬਸ ਬਾਈ, ਧੰਨਵਾਦ।
ਹਾਂ।